ਲਓ ਜੀ, ਅੱਜ ਆਪਾਂ ਕਣਕ ਦੀ ਬਿਜਾਈ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਆ ਤੇ ਕੁਛ ਆਪਾਂ ਉਧਰ ਬੀਜ ਕੇ ਆਏ ਦੂਜੀ ਮੋਟਰ ਤੇ। ਉਧਰ ਆਪਾਂ ਜਿਹੜਾ ਵਾ ਇਹ 872 ਤੇ HD 3386 ਤੇ ਅੱਜ ਆਪਾਂ 826 ਜਿਹੜੀ ਆ ਬੀਜਣ ਲੱਗੇ ਆ ਤੇ ਜ਼ੀਰੋ ਡਰਿਲ ਦੇ ਨਾਲ ਹੀ ਆਪਾਂ ਬੀਜੀ ਜਾਂਦੇ ਆ। ਤੇ ਇੱਧਰ ਆਪਣੇ ਸਿੰਘ ਪ੍ਰਸ਼ਾਦੇ ਛਕ ਕੇ ਤੇ ਹੋ ਗਏ ਕਾਇਮ। ਦੋ ਡਰਿੱਲਾਂ ਅੱਜ ਆਪਾਂ ਪਾਈਆਂ ਵਾ, ਇੱਕ ਇੱਧਰ ਵਾ, ਇੱਕ ਉਧਰਲੀ ਸਾਈਡ ਤੋਂ ਲੱਗਣ ਲੱਗਾ ਤੇ ਇੱਕ ਉਧਰਲੀ ਤੋਂ। ਦੋਨੇ ਜਾਣੇ, ਇੱਕ ਬੰਨੇ ਕਰਮਜੀਤ ਸੋਂ ਤੇ ਇੱਕ ਬੰਨੇ ਚਮਕੌਰ ਸੋਂ, ਦੋਨਾਂ ਪਾਸਿਆਂ ਤੋਂ ਲਾ ਕੇ ਜਿਹੜਾ ਵਾ ਆਪਾਂ ਅੱਜ ਕਣਕ ਦੀ ਬਿਜਾਈ ਜਿਹੜੀ ਆ ਅੱਜ ਲਗਭਗ ਲਾਗੇ ਹੀ ਕਰ ਦੇਣੀ ਆ ਇੱਧਰ ਵਾਲੀ ਸਾਈਡ ਤੇ ਰਹਿ ਜਾਣਾ ਆਪਣਾ ਦੂਜਾ ਪਾਸਾ ਮੰਡ ਵਾਲਾ। ਤੇ ਉਧਰ ਵੀ ਆਪਾਂ ਜਿਹੜਾ ਵਾ ਉਹ ਜ਼ਮੀਨ ਜਿਹੜੀ ਆ ਅਰਲੀਆਂ ਅਰਲੀਆਂ ਕੱਢੀਆਂ ਵਾ ਤੇ ਹੜ੍ਹ ਦੇ ਨਾਲ ਪੈਲੀਆਂ ਪੁਲੀਆਂ ਗਿੱਲੀਆਂ ਸੀ ਤੇ ਕੁਛ ਜੋ ਆਲੂ ਲਾ ਲਏ ਸੀ ਤੇ ਚਲੋ ਬਾਕੀ ਜੋ ਰਹਿੰਦਾ ਉਹਨੂੰ ਕਰਕੇ ਤੇ ਪੂਰਾ ਆਪਾਂ ਕੰਮ ਜਿਹੜਾ ਵਾ ਮੇਲੇ ਤੋਂ ਪਹਿਲਾਂ ਪਹਿਲਾਂ, ਬਾਬੇ ਦੀ ਕਿਰਪਾ ਚਾਹੀਦੀ ਆ, ਥੋੜ੍ਹਾ ਬਹੁਤਾ ਹੀ ਰਹਿ ਜਾਣਾ ਮੇਲੇ ਤੋਂ ਪਹਿਲਾਂ ਪਹਿਲਾਂ, ਗੁਰੂ ਨਾਨਕ ਦੇਵ ਦੇ ਗੁਰਪੁਰਬ ਤੋਂ ਪਹਿਲਾਂ ਪਹਿਲਾਂ ਜਿਹੜਾ ਵਾ ਬੰਦੇ ਫਰੀ ਕਰ ਦੇਣਗੇ, ਵਿਹਲੇ ਹੋ ਕੇ ਜਿਹੜਾ ਉਹ ਮੇਲਾ ਵੇਖਣ।